ਸਵਈਏ ਮਹੱਲੇ ਪਹਿਲੇ ਕੇ ਏਕ ਓੰਕਾਰ ਸਤਿਗੁਰ ਪ੍ਰਸਾਦ। ਗੁਣ ਗਾਵੇ ਰਵਿਦਾਸ ਭਗਤ ਜੈਦੇਵ ਤਰਲੋਚਨ। ਨਾਮਾ ਭਗਤ ਕਬੀਰ ਸਦਾ ਗਾਵੇ ਸਮਲੋਚਨ। ਭਗਤ ਬੇਣ ਗੁਣ ਰਵੇ ਸਹਿਜ ਆਤਮ ਰੰਗ ਮਾਣੇ। ਜੋਗ ਧਿਆਨ ਗੁਰ ਗਿਆਨ ਬਿਨਾ ਪ੍ਰਭ ਅਵਰ ਨ ਜਾਣੇ। ਸੁਖਦੇਉ ਪਰੀਖਤ ਗੁਣ ਰਵੇ ਗੌਤਮ ਰਿਖੀ ਜਸ ਗਾਇਓ। ਕਬ ਕਲ ਸੁਜਸ ਨਾਨਕ ਗੁਰ ਨਿਤ ਨਵ ਤਨ ਜਗ ਛਾਇਓ। ਸੁਖਦੇਉ ਪ੍ਰੀਖਤ ਗੁਣ ਰਵੇ ਗੌਤਮ ਰਿਖੀ ਜਸ ਗਾਇਓ। ਕਬ ਕਲ ਸੁਜਸ ਨਾਨਕ ਗੁਰ ਨਿਤ ਨਵ ਤਨ ਜਗ ਛਾਇਓ। ਇਹ ਸ਼ਬਦ ਸਤਿਗੁਰ ਕਲ ਭੱਟ ਜੀ ਵੱਲੋਂ ਉਚਾਰਿਆ ਹੋਇਆ। ਧੰਨ ਧੰਨ ਚਵਰ ਛਤਰ ਦੇ ਮਾਲਕ ਗੁਰਤਾ ਗੱਦੀ ਤੇ ਬਿਰਾਜਮਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅੰਗ 1390 ਤੇ ਸੁਸ਼ੋਭਿਤ ਹੈ। ਸਵਈਏ ਮਹੱਲੇ ਪਹਿਲੇ ਕੇ ਸਤਿਗੁਰੂ ਕਲ ਭੱਟ ਜੀ ਸਤਿਗੁਰੂ ਨਾਨਕ ਮਹਾਰਾਜ ਜੀ ਦੇ ਉਪਮਾ ਦੇ ਵਿੱਚ ਉਹਨਾਂ ਦੀ ਸਿਫਤ ਸਲਾਹ ਕਰ ਰਹੇ ਹੈ। ਸਿਫਤ ਸਲਾਹ ਦੇ ਰਾਹੀਂ ਉਹ ਕਹਿ ਰਹੇ ਹੈ ਕਿਉਂਕਿ ਨਾਨਕ ਜੀ ਦੇ ਜਸ ਜਿਹੜਾ ਸਤਿਗੁਰੂ ਰਵਿਦਾਸ ਮਹਾਰਾਜ ਜੀ, ਜੈਦੇਵ ਜੀ, ਤਰਲੋਚਨ ਜੀ, ਨਾਮਦੇਵ ਜੀ, ਕਬੀਰ ਜੀ, ਬੇਣੀ ਜੀ ਗਾ ਰਹੇ ਹੈ। ਉਹਨਾਂ ਦੀ ਸਿਫਤ ਸਲਾਹ ਕਰ ਰਹੇ ਹੈ ਕਿਉਂਕਿ ਸਾਰੇ ਹੀ ਇੱਕੋ ਹੀ ਮਹਿਮਾ, ਇੱਕੋ ਹੀ ਤਲ ਤੇ ਰਹਿਣ ਵਾਲੇ ਹੈ। ਕਿਉਂਕਿ ਉਹਨਾਂ ਨੇ ਸਤਿਗੁਰੂ ਨਾਨਕ ਪਾਤਸ਼ਾਹ ਜੀ ਨੂੰ ਸੰਬੋਧਨ ਕਰਦੇ ਹੋਏ ਉਹਨਾਂ ਦੀ ਵਡਿਆਈ ਦੇ ਵਿੱਚ ਇਹੋ ਸ਼ਬਦ ਉਚਾਰਿਆ, ਕਿਉਂਕਿ ਜਿੰਨੇ ਵੀ ਭਗਤੀ ਲਹਿਰ ਦੇ ਗੁਰੂ ਹੋਏ ਆ, ਸਭ ਨੇ ਇੱਕੋ ਹੀ ਮਹਿਮਾ ਜਿਹੜੀ ਹੈ ਉਸ ਪਰਮਾਤਮਾ ਦੀ ਉਚਾਰੀ ਹੈ। ਉਸ ਦੀ ਸਿਫਤ ਸਲਾਹ ਦੇ ਵਿੱਚ ਉਹਨਾਂ ਨੇ ਸਾਰਾ ਕੁਝ ਪ੍ਰੇਮ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਤੇਰਾ ਪ੍ਰੇਮ ਨਹੀਂ ਟੁੱਟਣਾ ਚਾਹੀਦਾ, ਇਹ ਤਨ ਜਾਂਦਾ ਤਾਂ ਜਾਵੇ, ਦੁਨੀਆ ਤਾਂ ਅਸੀਂ ਫਾਨੀ ਸਮਝਦੇ ਹਾਂ। ਸੋ ਸਤਿਗੁਰ ਕਲ ਜੀ ਇਸ ਸ਼ਬਦ ਰਾਹੀਂ ਜੋ ਸਮਝਾਉਣਾ ਚਾਹੁੰਦੇ ਹੈ ਕਿ ਸਤਿਗੁਰ ਨਾਨਕ ਉਸ ਦਾ ਰੂਪ ਬਣ ਕੇ ਆਏ, ਪਰਮਾਤਮਾ ਦਾ ਰੂਪ ਬਣ ਕੇ ਆਏ ਤੇ ਪਰਮਾਤਮਾ ਦਾ ਹੀ ਸਾਰੇ ਰੂਪ ਬਣ ਕੇ ਉਹ ਆਏ ਹਨ, ਜਿਨ੍ਹਾਂ ਨੇ ਉਹਦੀ ਸਿਫਤ ਸਲਾਹ ਦੇ ਵਿੱਚ, ਉਸ ਦੇ ਨਾਮ ਦੇ ਵਿੱਚ ਆਪਣਾ ਜੀਵਨ ਬਤੀਤ ਕੀਤਾ। ਕਿਉਂਕਿ ਉਹਨਾਂ ਨੇ ਇਸ ਦੁਨੀਆ ਦੇ ਦੋਏ ਭਾਈ ਬਗੁਚੀਏ ਗਲ ਪਈ ਜੋ ਜਮ ਕੇ ਫਾਸ, ਇਹਨੂੰ ਛੱਡਿਆ। ਉਹ ਦੂਜ ਦੇ ਵਿੱਚ ਪਏ ਨਹੀਂ। ਉਹਨਾਂ ਨੇ ਦੇਖ ਲਿਆ ਕਿ ਦੁਨੀਆ ਕੂੜ ਹੈ। ਇਸ ਕੂੜ ਨੂੰ, ਕੂੜ ਦੀ ਦੀਵਾਰ ਨੂੰ ਉਹਨਾਂ ਨੇ ਤੋੜ ਕੇ ਉਸ ਪਰਮਾਤਮਾ ਦੇ ਨਾਲ ਲਿਵ ਲਾਈ ਤੇ ਉਹਦੀ ਸਿਫਤ ਸਲਾਹ ਦੇ ਵਿੱਚ ਉਹਨਾਂ ਨੇ ਇਹ ਕਿਹਾ ਕਿ ਦੁਨੀਆ ਤੇ ਕੋਈ ਵੀ ਉਸ ਦੇ ਗੁਣਾਂ ਨੂੰ ਬਿਆਨ ਨਹੀਂ ਕਰ ਸਕਦਾ। ਜਿਵੇਂ ਕਿ ਸਤਿਗੁਰ ਰਵਿਦਾਸ ਮਹਾਰਾਜ ਜੀ ਨੇ ਕਿਹਾ, ਕਹੈ ਰਵਿਦਾਸ ਅਕਥ ਕਥਾ ਕਹੁ ਕਾਹੇ ਕਰੀਜੇ, ਜੈਸਾ ਤੂੰ ਤੈਸਾ ਤੁਹੀ ਕਿਆ ਉਪਮਾ ਦੀਜੇ। ਜਿਹੋ ਜਿਹਾ ਪਰਮਾਤਮਾ ਹੈ, ਉਹੋ ਜਿਹਾ ਹੋਰ ਕੋਈ ਨਹੀਂ। ਇੱਥੇ ਸਤਿਗੁਰ ਕੱਲ ਜੀ ਸਤਿਗੁਰ ਨਾਨਕ ਪਾਤਸ਼ਾਹ ਜੀ ਦੇ ਸਿਫਤ ਦੇ ਵਿੱਚ, ਵਡਿਆਈ ਦੇ ਵਿੱਚ ਜੋ ਕਹਿ ਰਹੇ ਹੈ, ਇੱਥੇ ਇਹ ਨਹੀਂ ਕਿ ਕਿਸੇ ਨੂੰ ਉਹਨਾਂ ਨੇ ਨੀਵਾਂ ਦਿਖਾਉਣ ਲਈ ਇਹ ਸ਼ਬਦ ਉਚਾਰਿਆ ਹੈ। ਸਿਰਫ ਗੁਣਗਾਨ ਕੀਤਾ ਕਿ ਸਾਰੇ ਇੱਕੋ ਜਿਹੇ ਹੈ, ਕਿ ਗੁਣ ਸਾਰੇ ਹੀ ਤੇਰੇ ਗਾ ਰਹੇ ਹੈ। ਪਰਮਾਤਮਾ ਦੇ ਗੁਣ ਹੀ ਨਾਨਕ ਨੇ ਗਾਏ, ਪਰਮਾਤਮਾ ਦੇ ਗੁਣ ਰਵਿਦਾਸ ਜੀ ਨੇ ਗਾਏ। ਜਿੰਨੇ ਵੀ ਕਲਯੁਗ ਦੇ ਵਿੱਚ ਭਗਤੀ ਲਹਿਰ ਨੂੰ ਲੈ ਕੇ ਅੱਗੇ ਜਾਣ ਵਾਲੇ ਗੁਰੂ ਹੈ, ਸਾਰਿਆਂ ਨੇ ਪਰਮਾਤਮਾ ਦੀ ਸਿਫਤ ਸਲਾਹ ਕੀਤੀ ਹੈ, ਉਸ ਦੇ ਨਾਮ ਦੇ ਵਿੱਚ ਜੀਵਨ ਬਿਤਾਇਆ, ਕਿਉਂਕਿ ਉਹਨਾਂ ਨੂੰ ਇੱਕੋ ਹੀ ਲਿਵ ਸੀ ਕਿ ਤੇਰੇ ਨਾਲੋਂ ਪ੍ਰੀਤ ਨਾ ਟੁੱਟੇ, ਮੇਰੀ ਪ੍ਰੀਤ ਗੋਬਿੰਦ ਸਿਉ ਜਨ ਘਟੇ, ਮੈਂ ਤਾਂ ਮੋਲ ਮਹਿੰਗੀ ਲਈ ਜੀ ਸਟੇ। ਸੋ ਇੱਥੇ ਸਤਿਗੁਰੂ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਭਗਤ ਕੱਲ ਜੀ, ਗੁਣ ਗਾਵੇ ਰਵਿਦਾਸ ਭਗਤ ਜੈ ਦੇਵ ਤਰਲੋਚਨ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਵੀ ਗੁਣ ਗਾਏ। ਸਤਿਗੁਰੂ ਜਿਸ ਨੇ ਵੀ ਜਿਸ ਨੂੰ ਮੰਨਣਾ ਹੈ, ਉਹ ਸਤਿਗੁਰੂ ਨਾਲ ਹੀ ਸੰਬੋਧਨ ਕਰਦੇ ਤੇ ਭਗਤ ਉਹ ਹਨ ਇੱਥੇ ਬਾਣੀ ਦੇ ਮੁਤਾਬਕ ਜਿਹੜੇ ਉਸ ਦੇ ਨਾਲ ਲਿਵ ਲਾ ਲਈ, ਪਰਮਾਤਮਾ ਨਾਲ ਜੁੜ ਗਏ। ਗੁਣ ਗਾਵੇ ਰਵਿਦਾਸ ਭਗਤ ਜੈ ਦੇਵ ਤਰਲੋਚਨ। ਕਹਿੰਦੇ ਤੇਰੀ ਉਪਮਾ ਹੇ ਪਰਮਾਤਮਾ, ਭਗਤ ਸਤਿਗੁਰੂ ਕੱਲ ਜੀ ਨਾਨਕ ਸਾਹਿਬ ਜੀ ਨੂੰ ਸੰਬੋਧਨ ਕਰਕੇ ਕਹਿ ਰਹੇ ਹੈ ਕਿ ਜਿਵੇਂ ਉਹਨਾਂ ਨੇ ਉਪਮਾ ਪਰਮਾਤਮਾ ਦੀ ਕੀਤੀ, ਇਵੇਂ ਹੀ ਸਤਿਗੁਰੂ ਰਵਿਦਾਸ ਮਹਾਰਾਜ ਜੀ, ਸਤਿਗੁਰੂ ਜੈਦੇਵ ਜੀ, ਸਤਿਗੁਰੂ ਤਰਲੋਚਨ ਜੀ, ਇਹਨਾਂ ਨੇ ਵੀ ਗੁਣ ਪਰਮਾਤਮਾ ਦੇ ਗਾਏ। ਜਿਵੇਂ ਕਿ ਪੰਜਵੇਂ ਪਾਤਸ਼ਾਹ ਨੇ ਕਿਹਾ, ਗੋਬਿੰਦ ਗੋਬਿੰਦ ਸੰਗ ਨਾਮਦੇਉ ਮਨ ਲੀਣਾ, ਆੜ ਧਾਮ ਕੋ ਛੀਪਰੂ ਭਇਓ ਗੁਣੇ ਲਖੀਣਾ। ਬੁੰਨਾ ਤਨਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ, ਨੀਚ ਕੁਲ ਜਲਾਹਾ ਭਇਓ ਗੁਣੇ ਗਹੀਰਾ। ਰਵਿਦਾਸ ਢੁਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਇਆ ਸਾਧ ਸੰਗ ਤਿਨ ਹਰ ਦਰਸ਼ਨ ਪਾਇਆ। ਸੈਨ ਨਾਈ ਬਤਕਾਰੀਆ ਉਹ ਘਰ ਘਰ ਸੁਨਿਆ, ਹਿਰਦੇ ਬਸਿਆ ਪਾਰ ਬ੍ਰਹਮ ਭਗਤਾ ਮੈਂ ਗਿਣਿਆ। ਇਹ ਬਿਧ ਸੁਣ ਕੇ ਜੱਟ ਰੋ ਉਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਬਡਭਾਗਾ।
ਪੰਜਵੇਂ ਪਾਤਸ਼ਾਹ ਵੀ ਸ਼ਬਦ ਦੇ ਵਿੱਚ ਇਹੋ ਹੀ ਬਿਆਨ ਕਰ ਰਹੇ ਹੈ ਕਿ ਸਤਿਗੁਰ ਨਾਮਦੇਵ ਜੀ, ਸਤਿਗੁਰ ਕਬੀਰ ਜੀ, ਸਤਿਗੁਰ ਸੈਣ ਜੀ, ਸਤਿਗੁਰ ਸਦਨਾ, ਜਿੰਨੇ ਵੀ ਬੇਣੀ ਜੀ, ਇਹਨਾਂ ਨੇ ਪਰਮਾਤਮਾ ਦੇ ਧੰਨਾ ਜੀ, ਸਤਿਗੁਰ ਧੰਨਾ ਜੀ, ਜਿਨ੍ਹਾਂ ਨੇ ਉਸ ਦੀ ਮਹਿਮਾ ਗਾਈ, ਉਹ ਤੇਰੇ ਨਾਲ ਲਿਵ ਲਾ ਲਈ, ਤੇਰੇ ਨਾਲ ਜੁੜ ਗਏ। ਨਾਮਾ ਭਗਤ ਕਬੀਰ ਸਦਾ ਗਾਵੇ ਸਮਲੋਚਨ। ਗਾਇਆ ਕੀ ਹੈ ਸਾਰਿਆਂ ਨੇ, ਨਾਮਦੇਵ ਜੀ ਨੇ, ਸਤਿਗੁਰ ਕਬੀਰ ਜੀ ਨੇ, ਉਹ ਕਹਿੰਦੇ ਸਦਾ ਇੱਕੋ ਹੀ ਗੱਲ ਗਾਈ ਹੈ ਕਿ ਸਾਰੇ ਹੀ ਬਰਾਬਰ ਹੈ। ਬਰਾਬਰਤਾ ਦੀ ਨਜ਼ਰ ਦੇ ਨਾਲ ਦੇਖਿਆ ਉਹਨਾਂ ਨੇ ਕਿ ਸਭ ਦੇ ਵਿੱਚ ਤੂੰ ਵਸਦਾ ਹੈ, ਚਾਹੇ ਉਹ ਚੋਰ ਹੈ, ਚਾਹੇ ਉਹ ਸਾਧ ਹੈ, ਡਾਕੂ ਹੈ, ਪਾਪੀ ਹੈ, ਪੁੰਨੀ ਹੈ, ਸਭ ਦੇ ਅੰਦਰ ਤੇਰਾ ਰੂਪ ਹੈ। ਪਰ ਦੇਖਣ ਲਈ ਤੇਰੇ ਗੁਣਾਂ ਨੂੰ ਜਿੰਨੀ ਦੇਰ ਤੱਕ ਗਾਇਆ ਨਹੀਂ ਜਾਂਦਾ, ਉਨੀ ਦੇਰ ਤੱਕ ਤੇਰੀ ਜੋਤ ਦੇ ਨਾਲ ਜੋਤ ਮਿਲ ਨਹੀਂ ਸਕਦੀ। ਔਰ ਗੁਣ ਗਾਉਂਦੇ ਗਾਉਂਦੇ ਇਸ ਫਾਨੀ ਦੁਨੀਆ ਨੂੰ ਕੂੜ ਸਮਝਣਾ ਪੈਣਾ, ਮੋਹ ਤੋੜਨਾ ਪੈਣਾ, ਵਿਕਾਰਾਂ ਨੂੰ ਛੱਡਣਾ ਪੈਣਾ। ਸੋ ਸਤਿਗੁਰ ਕਲ ਜੀ ਜਿਵੇਂ ਅਗਲੇ ਪੰਕਤੀ ਸਮਝਾ ਰਹੇ ਹੈ, ਭਗਤ ਬੇਨ ਗੁਣ ਰਵੇ ਸਹਿਜ ਆਤਮ ਰੰਗ ਮਾਣੇ, ਜੋਗ ਧਿਆਨ ਗੁਰ ਗਿਆਨ ਬਿਨਾ ਪ੍ਰਭ ਅਵਰ ਨਾ ਜਾਣੇ। ਸਤਿਗੁਰ ਬੇਣੀ ਜੀ ਕਹਿੰਦੇ ਸਹਿਜ ਅਵਸਥਾ ਦੇ ਵਿੱਚ ਜਾ ਕੇ ਉਹਨਾਂ ਨੇ ਰੰਗ ਮਾਣਿਆ। ਸਹਿਜ ਅਵਸਥਾ ਜਿੱਥੇ ਕੋਈ ਵੀ ਵਾਸ਼ਨਾ ਰਹਿੰਦੀ ਨਹੀਂ, ਉਹਦੀ ਜੋਤ ਦੇ ਨਾਲ ਜੋਤ ਮਿਲ ਜਾਂਦੀ ਹੈ। ਸਹਿਜ ਅਵਸਥਾ 'ਚ ਜਾ ਕੇ ਜਦੋਂ ਆਤਮਾ ਪਰਮਾਤਮਾ ਦੇ ਨਾਲ ਮਿਲ ਜਾਂਦੀ ਹੈ, ਅਫਰ ਅਵਸਥਾ ਆ ਜਾਂਦੀ ਹੈ। ਕੀ ਗੁਣ ਗਾਏ? ਜੋਗ ਧਿਆਨ ਗੁਰ ਗਿਆਨ ਬਿਨ ਪ੍ਰਭ ਅਵਰ ਨਾ ਜਾਣੇ। ਉਸ ਪਰਮਾਤਮਾ ਦੇ ਜੁੜਨ ਦਾ ਜਿਹੜਾ ਧਿਆਨ ਲਗਾਉਣਾ ਗੁਰੂ ਦੀ ਗਿਆਨ ਤੋਂ ਬਿਨਾਂ ਲੱਗਦਾ ਨਹੀਂ। ਗੁਰੂ ਦਾ ਸ਼ਬਦ ਜਿਹੜਾ ਮਿਲਦਾ ਗੁਰੂ ਤੋਂ, ਉਸ ਨੂੰ ਜਦੋਂ ਖੋਜਦੇ ਹਾਂ, ਅਭਿਆਸ ਕਰਦੇ ਹਾਂ, ਆਤਮਾ ਦੇ ਅੰਦਰ ਦੇਖਦੇ ਹਾਂ, ਅੰਤਰੀਵ ਝਾਕਣਾ ਹੈ, ਉਹੀ ਝਾਕ ਸਕਦਾ ਜਿਹੜਾ ਸ਼ਬਦ ਦੀ ਅਭਿਆਸ ਨੂੰ ਇਸ ਤਰ੍ਹਾਂ ਕਮਾ ਲਵੇ ਕਿ ਕਾਮ ਕ੍ਰੋਧ ਲੋਭ ਮੋਹ ਹੰਕਾਰ ਉਹਦੇ ਨੇੜੇ ਵੀ ਨਾ ਹੋਣ। ਮਨ ਜਿਹੜਾ ਹੁਕਮ ਦੇ ਅੰਦਰ ਆ ਜਾਵੇ, ਨਾ ਕਿ ਮਨ ਦੇ ਫੁਰਨਿਆਂ ਦੇ ਵਿੱਚ ਤਨ ਤੁਰਿਆ ਫਿਰੇ। ਮਨ ਨੂੰ ਮਾਰਨਾ ਹੈ, ਮਾਰਨਾ ਭਾਵ ਵਾਸ਼ਨਾ ਰਹਿਤ ਕਰਨਾ। ਮਨ ਤਾਂ ਬਹੁਤ ਕੁਛ ਚਾਹੁੰਦਾ, ਇਹੋ ਹੀ ਮੰਦਾ ਹੈ ਬੰਦੇ ਨੂੰ ਇੱਧਰ ਉੱਧਰ ਭਟਕਾ ਰਿਹਾ, ਇਹਨੂੰ ਹੀ ਜਿੱਤਣਾ ਹੈ। ਮਨ ਜੀਤੇ ਜਗ ਜੀਤ। ਜਿਵੇਂ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਵੀ ਕਹਿ ਰਹੇ, ਨਾਥ ਕਛੂ ਨਾ ਜਾਣਿਓ ਮਨ ਮਾਇਆ ਹਾਥ ਬਕਾਨਿਓ। ਕਹਿੰਦੇ ਹੇ ਪਰਮਾਤਮਾ, ਇਹ ਮਨ ਹੈ ਮੈਨੂੰ ਜਿਹੜਾ ਇਸ ਮਾਇਆ ਦੇ ਵਿੱਚ ਉਲਝਾ ਰਿਹਾ, ਇਸ ਮਨ ਨੂੰ ਕਾਬੂ ਕਰਨਾ ਹੈ। ਤੇ ਕਾਬੂ ਤਾਂ ਹੀ ਹੋਣਾ ਹੈ ਜਦੋਂ ਉਹਦੀ ਮਿਹਰ ਹੋਵੇਗੀ, ਉਹਦੀ ਕਿਰਪਾ ਹੋਵੇਗੀ, ਉਹਦੀ ਬਖਸ਼ਿਸ਼ ਹੋਵੇਗੀ। ਸੋ ਜੋ ਕਲਯੁਗ ਦੇ ਸਤਿਗੁਰੂ ਹੋਏ ਹੈ, ਰਿਸ਼ੀ ਮੁਨੀ ਹੋਏ ਹੈ, ਭਗਤ ਹੋਏ ਹੈ, ਉਹਨਾਂ ਨੇ ਉਸ ਪਰਮਾਤਮਾ ਦੇ ਨਾਲ ਕਿਵੇਂ ਜੁੜਨ ਦਾ ਗਿਆਨ ਦਿੱਤਾ। ਜਦੋਂ ਕਿ ਪਹਿਲਾਂ ਭਗਤੀ ਲਹਿਰ ਤੋਂ ਸਵਰਗ ਨਰਕ ਦੀਆਂ ਗੱਲਾਂ ਚੱਲਦੀਆਂ ਰਹੀਆਂ, ਪਰ ਭਗਤੀ ਲਹਿਰ ਨੇ ਮੋਕਸ਼ ਦਾ ਦੁਆਰ ਜਿਹੜਾ ਦੱਸਿਆ ਕਿ ਕਿਵੇਂ ਪ੍ਰਾਪਤ ਕਰਨਾ, ਸਤਿਗੁਰੂ ਕੱਲ ਜੀ ਉਹੀ ਗੱਲ ਕਰ ਰਹੇ ਹੈ ਕਿ ਸਭ ਨੇ ਉਸ ਪਰਮਾਤਮਾ ਦੇ ਗੁਣ ਗਾਏ। ਸੁਖਦੇਵ ਪਰੀਖਤ ਗੁਣ ਰਵੇ, ਗੌਤਮ ਰਿਖੀ ਜਸ ਗਾਇਓ। ਸੁਖਦੇਵ ਜੀ ਜਿਹੜੇ ਵਿਆਸ ਮੁਨੀ ਦੇ ਪੁੱਤਰ ਹੈ, ਸੁਖਦੇਵ ਸਤਿਗੁਰੂ ਕੱਲ ਜੀ ਸੁਖਦੇਵ ਨੂੰ ਕਹਿੰਦੇ ਹੈ। ਸੁਖਦੇਵ ਜੀ ਇੱਕ ਮੁਨੀ ਹੋਏ ਹੈ ਦੁਆਪਰ ਦੇ ਵਿੱਚ, ਜਿਨ੍ਹਾਂ ਨੇ ਵਿਆਸ ਮੁਨੀ ਦੇ ਪੁੱਤਰ ਹੋਏ ਤੇ ਇਹਨਾਂ ਨੇ ਰਾਜਾ ਜਨਕ ਤੋਂ ਬ੍ਰਹਮ ਦਾ ਗਿਆਨ ਪ੍ਰਾਪਤ ਕੀਤਾ। ਬ੍ਰਹਮ ਦਾ ਗਿਆਨ ਇਹੋ ਐਸੀ ਦਸ਼ਾ ਦੇ ਵਿੱਚ ਰਹਿੰਦੇ ਸੀ, ਹਮੇਸ਼ਾ ਅਵਧੂਤ ਰਹਿੰਦੇ ਸੀ। ਸੁਖਦੇਵ ਜੀ ਨੇ ਵੀ ਉਸ ਪਰਮਾਤਮਾ ਦੇ ਗੁਣ ਗਾਏ, ਕਿਉਂਕਿ ਰਾਜਾ ਜਨਕ ਜਿਹੜਾ ਜਿਸ ਦਾ ਸਭ ਤੋਂ ਇੱਕੋ ਹੀ ਰਾਜਾ ਜਨਕ ਹੋਇਆ ਦੁਨੀਆ ਤੇ, ਜਿਸ ਨੇ ਰਾਜ ਦੇ ਵਿੱਚ ਰਹਿੰਦੇ ਹੋਏ ਉਸ ਪਰਮਾਤਮਾ ਦੇ ਗੁਣਾਂ ਨੂੰ ਗਾਇਆ, ਉਸ ਦੇ ਨਾਲ ਲਿਵ ਲਾਈ। ਨਹੀਂ ਤਾਂ ਰਾਜ ਦੇ ਵਿੱਚ ਰਹਿ ਕੇ ਸਭ ਪੁੱਠੇ ਕੰਮ ਹੀ ਹੁੰਦੇ, ਵਿਕਾਰਾਂ ਤੋਂ ਦੂਰ ਤੱਕ ਹੀ ਹੋਣਾ, ਵਿਕਾਰਾਂ 'ਚ ਫਸ ਜਾਂਦੇ ਲੋਕ। ਸੁਖਦੇਵ ਜੀ ਦੇ ਉਪਮਾ ਕਰ ਰਹੇ, ਪਰੀਖਤ ਗੁਣ ਰਵੇ। ਪਰੀਖਤ ਵੀ ਇੱਕ ਰਾਜਾ ਹੋਇਆ ਜਿਹੜਾ ਅਭਿਮਨਿਊ ਦਾ ਮੁੰਡਾ ਹੈ ਤੇ ਸਤਿਗੁਰੂ ਜਿਹੜੇ ਅਰਜਨ ਦੇਵ ਜੀ ਹੈ ਉਹਨਾਂ ਦਾ ਪੋਤਰਾ ਹੋਇਆ। ਇਸ ਨੇ ਵੀ ਪਰਮਾਤਮਾ ਦੇ ਗੁਣਾਂ ਨੂੰ ਗਾਇਆ ਤੇ ਰਾਜਾ ਜਨਮੇਜੇ ਦਾ ਪਿਤਾ ਹੋਇਆ ਹੈ ਉਹ ਪਰੀਖਤ ਰਾਜਾ। ਰਾਜਾ ਜਨਮੇਜੇ ਪਰੀਖਤ ਜਿਹੜਾ ਰਿਸ਼ੀ ਹੈ, ਇਸ ਦੀ ਮੌਤ ਜਿਹੜੀ ਸੱਪ ਦੇ ਡੰਗਣ ਕਾਰਨ ਹੋ ਗਈ, ਪਰ ਇਸ ਨੂੰ ਜੀਵਨ ਦਾਨ ਫਿਰ ਕ੍ਰਿਸ਼ਨ ਨੇ ਦਿੱਤਾ, ਜਿਹਨੂੰ ਕਿ ਅਸ਼ਵਦਾਨ ਮਾਨ ਨੂੰ ਅਸੀਂ ਕਹਿ ਸਕਦੇ ਕਿ ਇਹਨਾਂ ਨੂੰ ਜੀਵਨ ਦਿੱਤਾ, ਕਿਉਂਕਿ ਗਰਭ ਦੇ ਵਿੱਚ ਹੀ ਮੌਤ ਹੋਈ। ਔਰ ਜਦੋਂ ਰਾਜਾ ਜਨਮੇਜਾ ਜੀ ਨੂੰ ਜਨਮ ਮਿਲਿਆ, ਉਹਨਾਂ ਨੇ ਸੱਪਾਂ ਦਾ ਨਾਸ਼ ਕਰਨ ਦੇ ਲਈ ਸਰਪਮੇਧ ਜੱਗ ਕੀਤਾ। ਸੋ ਜਿੰਨੇ ਵੀ ਰਿਸ਼ੀ ਮੁਨੀ ਹੋਏ ਹੈ ਉਸ ਪਰਮਾਤਮਾ ਦੇ ਗੁਣਾਂ ਨੂੰ ਗਾਉਂਦੇ ਰਹੇ। ਸੁਖਦੇਵ ਪਰੀਖਤ ਗੁਣ ਰਵੇ, ਗੌਤਮ ਰੇਖੀ ਜਸ ਗਾਇਓ। ਗੌਤਮ ਜਿਹੜਾ ਸਤਯੁਗ ਦੇ ਵਿੱਚ ਰਿਖੀ ਹੋਏ, ਜਿਨ੍ਹਾਂ ਨੇ ਇੱਕ ਸ਼ਰਾਪ ਦੇ ਦਿੱਤਾ ਜਦੋਂ ਇੰਦਰ ਦੇਵਤਾ ਨੂੰ ਉਹਨਾਂ ਦੀ ਪਤਨੀ ਅਹੱਲਿਆ ਦੇ ਨਾਲ ਛਲ ਕਪਟ ਕਰਕੇ ਇੱਕ ਕੁਕਰਮ ਕੀਤਾ, ਉਹਨਾਂ ਨੇ ਐਸਾ ਸ਼ਰਾਪ ਦਿੱਤਾ ਕਿ ਅਹੱਲਿਆ ਜਿਹੜੀ ਸਿੱਲ ਬਣ ਗਈ ਔਰ ਇੰਦਰ ਜਿਹੜਾ ਉਹਦੇ ਸਾਰੇ ਹੀ ਸਰੀਰ ਤੇ ਭੱਗ ਦੇ ਨਿਸ਼ਾਨ ਹਜ਼ਾਰਾਂ ਹੀ ਬਣ ਗਏ। ਸੋ ਸਤਿਗੁਰ ਰਵਿਦਾਸ ਮਹਾਰਾਜ ਜੀ ਆਪਣੇ ਸ਼ਬਦ ਦੇ ਵਿੱਚ ਇਸੇ ਤਰੀਕੇ ਦੇ ਨਾਲ ਜਿਵੇਂ ਸਤਿਗੁਰ ਕਾਲੀ ਜੀ ਗੁਣ ਗਾਨ ਕਰ ਰਹੇ ਹੈ, ਸਤਿਗੁਰ ਰਵਿਦਾਸ ਮਹਾਰਾਜ ਜੀ ਨੇ ਵੀ ਸ਼ਬਦ ਦੇ ਵਿੱਚ ਗੌਤਮ ਜੀ ਬਾਰੇ ਉਚਾਰਿਆ, ਗੌਤਮ ਨਾਰ ਉਮਾਪਤ ਸੁਆਮੀ, ਸੀਸ ਧਰਨ ਸਹਿਸ ਪਗ ਕਾਮੀ। ਇਨ ਦੂਤਨ ਖਲ ਬਧ ਕਰ ਮਾਰਿਓ, ਵੱਡੋ ਨਲਾਜ ਅਜਹ ਨਿਹਾਰਿਓ। ਕਹਿ ਰਵਿਦਾਸ ਕਹਾਂ ਕੈਸੇ ਕੀਜੇ, ਬਿਨ ਰਘੁਨਾਥ ਸਰਨ ਕਾਕੀ ਲੀਜੇ। ਸਤਿਗੁਰ ਰਵਿਦਾਸ ਮਹਾਰਾਜ ਜੀ ਜੈਸਰੀ ਰਾਗ ਦੇ ਵਿੱਚ ਜਿਹੜਾ ਸ਼ਬਦ ਉਚਾਰਿਆ ਹੈ, ਨਾਥ ਕਛੂ ਨਾ ਜਾਣਿਓ ਮਨ ਮਾਇਆ ਹੱਥ ਬਕਾਨਿਓ ਦੇ ਵਿੱਚ ਹੀ ਪੰਕਤੀਆਂ ਉਹਨਾਂ ਨੇ ਬਿਆਨ ਕੀਤੀਆਂ ਔਰ ਉਪਦੇਸ਼ ਦੇ ਰਹੇ ਕਿ ਗੌਤਮ ਨਾਰ ਦੇ ਨਾਲ ਜਦੋਂ ਕੁਕਰਮ ਕੀਤਾ, ਕਿਉਂਕਿ ਚੰਦਰਮਾ ਨੂੰ ਬਾਂਗ ਦਿੱਤੀ ਔਰ ਗੌਤਮ ਜੀ ਉਸ ਬਾਂਗ ਨੂੰ ਸੁਣ ਕੇ ਕਿ ਸਵੇਰਾ ਹੋ ਗਿਆ, ਇਸ਼ਨਾਨ ਕਰਨ ਚਲੇ ਗਏ ਔਰ ਇੰਦਰ ਨੇ ਉਹਨਾਂ ਦੀ ਪਤਨੀ ਦੇ ਨਾਲ ਕੁਕਰਮ ਜਦੋਂ ਕੀਤਾ, ਉਹਨਾਂ ਨੂੰ ਪਤਾ ਲੱਗਾ ਤੇ ਉਹਨਾਂ ਨੇ ਸਰਾਪ ਦੇ ਦਿੱਤਾ ਕਿ ਪਤਨੀ ਜਿਹੜੀ ਹੈ ਉਹ ਸਿਲ ਬਣ ਗਈ। ਔਰ ਜਿਹੜਾ ਇੰਦਰ ਸੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਆਪਣੇ ਸ਼ਬਦ ਵਿੱਚ ਕਹਿ ਰਹੇ, ਗੌਤਮ ਨਾਰ ਉਮਾਪਤ ਸੁਆਮੀ, ਸੀਸ ਧਰਨ ਸਹਿਸ ਪਗ ਗਾਮੀ। ਸਾਰੇ ਸਰੀਰ ਦੇ ਉੱਤੇ ਪੱਗ ਦੇ ਨਿਸ਼ਾਨ ਬਣ ਗਏ। ਉਮਾਪਤ ਸੁਆਮੀ ਜਿਨ੍ਹਾਂ ਨੇ ਸ਼ਿਵ ਜੀ ਨੂੰ ਕਹਿੰਦੇ, ਪਾਰਵਤੀ ਦੇ ਸੁਆਮੀ ਸ਼ਿਵ ਜੀ ਨੇ ਜਦੋਂ ਬ੍ਰਹਮਾ ਆਪਣੀ ਲੜਕੀ ਤੇ ਮੋਹਿਤ ਹੋ ਗਿਆ, ਉਸਨੇ ਕੋਸ਼ਿਸ਼ ਕੀਤੀ ਦੂਰ ਜਾਣ ਦੀ, ਪਰ ਬ੍ਰਹਮਾ ਨੇ ਸਾਰੇ ਪਾਸੇ ਨੂੰ ਆਪਣਾ ਮੂੰਹ ਬਣਾ ਲਿਆ, ਅੱਗੇ ਵੀ ਪਿੱਛੇ ਵੀ ਕਿਸੇ ਵੀ ਪਾਸੇ ਨੂੰ। ਜਦੋਂ ਉੱਪਰ ਨੂੰ ਉੜਨ ਦੀ ਕੋਸ਼ਿਸ਼ ਕੀਤੀ ਤਾਂ ਬ੍ਰਹਮਾ ਨੇ ਉੱਪਰ ਨੂੰ ਵੀ ਆਪਣਾ ਸੀਸ ਕੱਢ ਲਿਆ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ ਕਿ ਸ਼ਿਵ ਜੀ ਨੂੰ ਉਹ ਸਿਰ ਫਿਰ ਕੱਟਣਾ ਪਿਆ। ਗੌਤਮ ਨਾਰ ਉਮਾਪਤ ਸੁਆਮੀ, ਸੀਸ ਧਰਨ ਸਹਿਸ ਪਗ ਗਾਮੀ। ਇਨ ਦੂਤਨ ਖਲ ਬਧ ਕਰ ਮਾਰਿਓ, ਵੱਡੋ ਨਲਾਜ ਅਜੇ ਨਹੀਂ ਹਾਰਿਓ। ਬਿਆਨ ਕਰ ਰਹੇ ਹੈ, ਦੱਸ ਰਹੇ ਹੈ ਕਿ ਐਡਾ ਮਨ ਜਿਹੜਾ ਹੈ, ਇੰਨਾ ਕੁਛ ਹੋਣ ਦੇ ਬਾਵਜੂਦ ਵੀ ਏਡੇ ਏਡੇ ਰਿਸ਼ੀਆਂ ਨੂੰ ਇਸ ਨੇ ਛਲ ਦੇ ਵਿੱਚ ਪਾਤਾ, ਵਿਕਾਰਾਂ ਦੇ ਵਿੱਚ ਪੈ ਗਏ ਔਰ ਵਿਕਾਰਾਂ ਦੇ ਵਿੱਚ ਪੈ ਕੇ ਆਪਣਾ ਕੀਤੀ ਹੋਈ ਭਗਤੀ ਜਿਹੜੀ ਹੈ ਉਹ ਤੋਂ ਹਾਰ ਗਏ। ਕਿਉਂਕਿ ਇਹ ਵਿਕਾਰ, ਇਹ ਮਨ ਜਿਹੜਾ ਹੈ, ਇਹ ਸਮਝਦਾ ਨਹੀਂ, ਪਰ ਉਹਨਾਂ ਦਾ ਹੀ ਸਮਝਿਆ ਜਿਨ੍ਹਾਂ ਤੇ ਕਿਰਪਾ ਹੋਈ, ਮਿਹਰ ਹੋਈ ਹੈ। ਵੱਡੋ ਨਲਾਜ ਅਜੇ ਨਹੀਂ ਹਾਰੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਐਡਾ ਨਲਾਜ ਹੈ ਮਨ ਕਿ ਇਸ ਨੂੰ ਕੋਈ ਵੀ ਸ਼ਰਮ ਹਯਾ ਨਹੀਂ। ਇਹਨੂੰ ਕਾਬੂ ਕਰਨਾ ਹੈ, ਇਹਨੂੰ ਜਿੱਤਣਾ ਹੈ ਤੇ ਪਰਮਾਤਮਾ ਦੀ ਕਿਰਪਾ ਹੀ ਹੈ। ਕਹਿ ਰਵਿਦਾਸ ਕਹਾਂ ਕੈਸੇ ਕੀਜੇ, ਬਿਨ ਰਘੁਨਾਥ ਸ਼ਰਨ ਕਾ ਕੀ ਲੀਜੇ। ਉਹਦੀ ਸ਼ਰਨ ਤੋਂ ਬਿਨਾਂ ਇਹ ਕਾਬੂ ਆ ਹੀ ਨਹੀਂ ਸਕਦਾ। ਇਸੇ ਕਰਕੇ ਸੁਖਦੇਵ ਪਰੀਖਤ ਗੁਣ ਗਾਵੇ, ਗੌਤਮ ਰਿਖੀ ਜਸ ਗਾਇਓ, ਕਬ ਕਲ ਸੁਜਸ ਨਾਨਕ ਗੁਰ ਨਿਤ ਨਵ ਤਨ ਜੁਗ ਛਾਇਓ। ਸੰਸਾਰ ਦੇ ਵਿੱਚ ਕਹਿੰਦੇ ਸਤਿਗੁਰੂ ਕੱਲ ਜੀ ਕਹਿ ਰਹੇ ਹੈ ਕਿ ਗੁਰੂ ਨਾਨਕ ਸਾਹਿਬ ਜੀ ਦੇ ਸਭ ਨੇ ਹੀ ਗੁਣ ਗਾਏ ਅਤੇ ਗੁਰੂ ਨਾਨਕ ਜੀ ਨੇ ਵੀ ਪਰਮਾਤਮਾ ਦੇ ਗੁਣਾਂ ਨੂੰ ਗਾਇਆ, ਸਿਫਤ ਸਲਾਹ ਕੀਤੀ। ਸੋ ਜਿਨ੍ਹਾਂ ਨੇ ਉਸ ਪਰਮਾਤਮਾ ਦੀ ਸਿਫਤ ਸਲਾਹ ਕੀਤੀ, ਦੁਨੀਆ ਉਹਨਾਂ ਦਾ ਜਸ ਗਾਉਂਦੀ ਹੈ, ਉਹਨਾਂ ਨੂੰ ਪੂਜਦੀ ਹੈ, ਉਹਨਾਂ ਨੂੰ ਮੰਨਦੀ ਹੈ, ਉਹਨਾਂ ਦੇ ਵਿਚਾਰਾਂ ਦੇ ਉੱਤੇ ਚੱਲਦੀ ਹੈ। ਇਸੇ ਕਰਕੇ ਭਗਤੀ ਲਹਿਰ ਦੀ ਵਿਚਾਰਧਾਰਾ ਜਿਹੜੀ ਹੈ, ਉਸ ਪਰਮਾਤਮਾ ਦੇ ਨਾਲ ਜੁੜਨ ਦੀ ਅਤੇ ਮੋਹ ਮਾਇਆ ਤੋਂ ਦੂਰ ਹੋਣ ਦੀ ਇਹ ਜਿਹੜੀ ਉੱਤਮ ਵਿਚਾਰਧਾਰਾ ਹੈ। ਸੋ 11 ਭੱਟ ਜਿਹੜੇ ਸਤਿਗੁਰੂ ਹੋਏ ਹੈ, ਉਹਨਾਂ ਨੇ ਗੁਰੂਆਂ ਦੇ, ਪੰਜਾਂ ਗੁਰੂਆਂ ਦੇ, ਪਹਿਲੇ ਪਾਤਸ਼ਾਹ, ਦੂਜੇ ਪਾਤਸ਼ਾਹ, ਤੀਜੇ, ਚੌਥੇ, ਪੰਜਵੇਂ ਪਾਤਸ਼ਾਹ ਦੇ ਸਿਫਤ ਸਲਾਹ ਦੇ ਵਿੱਚ ਸਵਈਏ ਗਾਏ ਹੈ। ਸੋ ਇਹ ਇੱਕ ਸਵਈਆ ਸਤਿਗੁਰ ਕੱਲ ਜੀ ਵੱਲੋਂ ਜੋ ਗਾਇਆ ਗਿਆ, ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ, ਉਹਨਾਂ ਦੇ ਅਸ਼ੀਰਵਾਦ ਦੇ ਨਾਲ, ਜਿਨ੍ਹਾਂ ਨੇ ਸਵਾਸਾਂ ਦੀ ਪੂੰਜੀ ਦਿੱਤੀ, ਜਿੰਨੀ ਕੁ ਮੱਤ ਹੈ ਉਸ ਦੇ ਨਾਲ ਵਿਆਖਿਆ ਕੀਤੀ ਗਈ ਹੈ। ਬਹੁਤ ਗਲਤੀਆਂ ਹੋਈਆਂ ਹੋਣਗੀਆਂ, ਆਪ ਗੁਰੂ ਜੀ ਮਿਹਰ ਕਰਨ, ਆਉਣ ਵਾਲੇ ਸਮੇਂ ਦੇ ਵਿੱਚ ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ਣ। ਇਹ ਬੇਨਤੀ ਕਰਦੇ ਹੋਏ ਉਹਨਾਂ ਦੇ ਚਰਨਾਂ 'ਚ ਅਰਦਾਸ ਕਰੀਏ ਕਿ ਆਉਣ ਵਾਲੇ ਸਵਾਸਾਂ ਦੀ ਪੂੰਜੀ ਨੂੰ ਲੇਖੇ 'ਚ ਲਾਉਣ ਲਈ ਕਿਰਪਾ ਕਰਨ। ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।